ਵਿਧਾਇਕਾ ਨੀਨਾ ਮਿੱਤਲ ਵੱਲੋਂ ਨਲਾਸ ਲਿੰਕ ਰੋਡ ਦਾ ਨੀਂਹ ਪੱਥਰ ਰੱਖਿਆ। ਨਲਾਸ ਮੰਦਰ ਤੋਂ ਬਖਸ਼ੀਵਾਲਾ ਤੱਕ ਪੈਂਹਠ ਲੱਖ ਰੁਪਏ ਦੀ ਲਾਗਤ ਨਾਲ ਸੜਕ ਬਣੇਗੀ, ਜਦਕਿ ਬਸੰਤਪੁਰਾ ਤੋਂ ਪਗੜਾਣਾ ਸੜਕ ਤੇ ਦੋ ਕਰੋੜ ਇਕਤਾਲੀ ਲੱਖ ਰੁਪਏ ਖਰਚੇ ਜਾਣਗੇ। ਇਸ ਮੌਕੇ ਨੀਨਾ ਮਿੱਤਲ ਨੇ ਕਿਹਾ ਹੈ ਕਿ ਨਲਾਸ ਮੰਦਰ ਨਾਲ ਲੱਖਾਂ ਲੋਕਾਂ ਦੀ ਸ਼ਰਧਾ ਜੁੜੀ ਹੋਈ ਹੈ ਤੇ ਸੜਕ ਬਣਨ ਨਾਲ ਸ਼ਰਧਾਲੂਆਂ ਨੂੰ ਆਉਣ ਜਾਣ ਵਿੱਚ ਵੱਡੀ ਸਹੂਲਤ ਮਿਲੇਗੀ। ਉਹਨਾਂ ਨੇ ਜ਼ੋਰ ਦਿੱਤਾ ਹੈ ਕਿ ਸੜਕਾਂ ਘਟੀਆ ਮਟੀਰੀਅਲ ਨਾਲ ਨਹੀਂ, ਸਗੋਂ ਵਧੀਆ ਕੁਆਲਿਟੀ ਨਾਲ ਬਣਨੀਆਂ ਚਾਹੀਦੀਆਂ ਹਨ ਤਾਂ ਜੋ ਲੰਬੇ ਸਮੇਂ ਚੱਲ ਸਕਣ। rajpura ਤੋਂ ਤਰੁਣ ਸ਼ਰਮਾ ਦੀ ਖਾਸ ਰਿਪੋਰਟ।
ਇਹ ਸੜਕ ਜੀ ਬਹੁਤ ਦੇਰਾਂ ਤੋਂ ਬਣੀ ਨਹੀਂ, ਬਹੁਤ ਖਰਾਬ ਹੈ। ਮਤਲਬ ਬਹੁਤ ਇਹਨਾਂ ਨੇ ਅੱਛਾ ਕਾਰਿਆ ਕਰਿਆ ਸਾਰੇ ਲੋਕਾਂ ਵਾਸਤੇ। ਇਹ ਸੜਕ ਬਣ ਜਾਏਗੀ ਤਾਂ ਸਾਰੇ ਜ਼ਿਮੀਂਦਾਰਾਂ ਨੂੰ, ਆਮ ਜਨਤਾ ਆਉਣ ਵਾਲਿਆਂ ਨੂੰ, ਮੰਦਰ ਆਉਣ ਵਾਲਿਆਂ ਨੂੰ ਵੀ ਫਾਇਦਾ ਇਸਕਾ। ਇਨਕੀ ਬਹੁਤ ਬੜਾ ਉਪਕਾਰ ਹੈ। ਇੰਨੇ ਅੱਛੇ ਕੰਮ ਕਰਦੇ ਰਹੇ ਸਾਰੀ ਸੰਗਤ ਵਾਸਤੇ, ਬਹੁਤ ਕਿਰਪਾ ਬਣੀ ਰਹੇ ਇਨਕੇ।
ਬੋਲ ਸ਼ੰਕਰ ਭਗਵਾਨ ਕੀ।
ਜਾਣਕਾਰੀ ਹੈ, ਕੀ ਜਾਣਕਾਰੀ ਹੈ, ਕਿੰਨੀ ਕੁ ਲਾਗਤ ਦਾ ਜਿਹੜਾ ਤਿਆਰ ਕੀਤਾ ਜਾ ਰਿਹਾ?
ਦੇਖੋ, ਜਿਹੜੀ ਇਹ ਸੜਕ ਦੀ ਅੱਜ ਸ਼ੁਰੂਆਤ ਹੋ ਰਹੀ ਹੈ, ਇਹਦੀ ਬੜੀ ਦੇਰ ਤੋਂ ਮੰਗ ਸੀਗੀ। ਬੜੀਆਂ ਸਰਕਾਰਾਂ ਆਈਆਂ, ਪਰ ਜਿਵੇਂ ਪਿੰਡ ਵਾਲੇ ਦੱਸਦੇ ਹੈ ਕਿ ਕਿਸੇ ਨੇ ਸੁਣਵਾਈ ਨਹੀਂ ਕੀਤੀ, ਤਾਂ ਇਹ ਸਭ ਤੋਂ ਜ਼ਰੂਰੀ ਸੀ। ਦੇਖੋ, ਪਿੰਡਾਂ ਨੂੰ ਤਾਂ ਰਸਤਾ ਜਾਂਦਾ ਹੀ ਜਾਂਦਾ ਸੀ। ਸਾਡਾ ਇਤਿਹਾਸਿਕ ਮੰਦਿਰ ਹੈ ਨਲਾਸ। ਨਲਾਸ ਮੰਦਿਰ 'ਚ ਮੈਨੂੰ ਲੱਗਦਾ ਲੱਖਾਂ ਲੋਕਾਂ ਦੀ, ਸ਼ਰਧਾਲੂਆਂ ਦੀ ਭਾਵਨਾ ਜੁੜੀ ਹੋਈ ਹੈ ਤੇ ਜਦੋਂ ਆਉਂਦੇ ਸੀ ਬੜੇ ਪਰੇਸ਼ਾਨ ਹੁੰਦੇ ਸੀ। ਮਹਾਰਾਜ ਕੋਲੇ ਆਉਂਦੇ ਸੀ ਤਾਂ ਮਹਾਰਾਜ ਵੀ ਇਹੀ ਕਹਿੰਦੇ ਸੀ, ਸਾਡੀ ਆਹ ਸੜਕ ਬਣਾ ਦਿਓ। ਮੈਂ ਕਹਿੰਦੀ ਹਾਂ, ਅੱਜ ਉਹ ਦਿਨ ਆ ਗਿਆ ਕਿ ਜਦੋਂ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਅੱਜ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਦੇ ਜਿਹੜੀਆਂ ਬਣਨ ਵਾਲੀਆਂ ਸਭ ਦਾ ਉਦਘਾਟਨ ਕਰ ਰਹੇ ਹੈ। ਉਸੇ ਤਹਿਤ ਅੱਜ ਅਸੀਂ ਇਹਦੀ ਵੀ ਸ਼ੁਰੂਆਤ ਕਰਨ ਆਏ ਹਾਂ ਔਰ ਇਹ ਸੜਕ ਲਗਭਗ ਪੈਂਹਠ ਲੱਖ ਰੁਪਏ ਦੀ ਹੈਗੀ ਹੈ ਲਾਗਤ ਇਹਦੀ। ਤੇ ਜਿਹੜੀ ਇਹ ਸੜਕ ਬਣੂ ਇੱਥੋਂ ਤੋਂ ਲੈ ਕੇ ਬਖਸ਼ੀ ਵਾਲੇ ਪਿੰਡ ਤੱਕ, ਜਦੋਂ ਆਉਂਦੇ ਸੀ ਵੱਡੇ ਵੱਡੇ ਟੋਏ ਤੇ ਟੁੱਟੀ ਥਾਂ ਥਾਂ ਤੋਂ ਸੜਕ ਪਈ ਸੀਗੀ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ। ਤਾਂ ਅੱਜ ਮੈਂ ਇਹ ਕਹੂੰਗੀ ਕਿ ਧੰਨਵਾਦ ਸਾਡੇ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਅੰਦਰਲੀਆਂ ਲਿੰਕ ਰੋਡਾਂ ਵੱਲ ਦੇਖਿਆ ਤੇ ਲੋਕਾਂ ਦੀ ਪ੍ਰੋਬਲਮਾਂ ਨੂੰ ਦੇਖਦੇ ਹੋਏ ਅੱਜ ਉਹਦੀ ਸ਼ੁਰੂਆਤ ਹੋ ਰਹੀ ਹੈ। ਕਿਉਂਕਿ ਮੈਂ ਲੋਕ ਪਬਲਿਕ ਨੂੰ ਵੀ ਇਹੀ ਕਹੂੰਗੀ ਕਿ ਪਹਿਲਾਂ ਤੁਸੀਂ ਪਾਰਟੀਆਂ ਦੀਆਂ ਸਰਕਾਰਾਂ ਚੁਣੀਆਂ ਸੀ, ਹੁਣ ਤੁਸੀਂ ਆਪਦੀ ਸਰਕਾਰ ਚੁਣੀ ਹੈ। ਤੁਹਾਡੀ ਆਪਣੀ ਸਰਕਾਰ 'ਚ ਤੁਸੀਂ ਆਪ ਕੰਮ ਕਰਵਾ ਰਹੇ ਹੋ। ਇਹ ਲੋਕ ਪਬਲਿਕ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਹੋ ਰਹੇ ਨੇ।
ਮੈਡਮ, ਜਿਸ ਤਰ੍ਹਾਂ ਕਿ
ਦੂਜੀ ਇੱਕ ਦੋ ਸੜਕਾਂ ਹੋਰ ਵੀ ਬਣਵਾ ਰਹੇ ਹੋ, ਦੂਜੀ ਸੜਕ ਕਿਹੜੀ ਦਾ ਉਦਘਾਟਨ ਕਰਨਾ?
ਹਾਂਜੀ, ਅਸੀਂ ਉਧਰ ਬਸੰਤਪੁਰਾ ਭਗੜਾਣਾ ਵਾਲੀ ਉਹ ਸੜਕ ਬਣਾ ਰਹੇ ਹਾਂ। ਉਹਦੀ ਵੀ ਬੜੀ ਦੇਰ ਤੋਂ ਮੰਗ ਸੀਗੀ। ਉਧਰ ਵੀ ਲੋਕ ਬੜੇ ਪਰੇਸ਼ਾਨ ਸੀ। ਮੈਨੂੰ ਲੱਗਦਾ ਹੈ ਵੀਹ ਕੁ ਸਾਲਾਂ ਤੋਂ ਉਹ ਸੜਕ ਬਣੀ ਨਹੀਂ ਸੀਗੀ। ਅੱਜ ਉਸ ਸੜਕ ਦੀ ਵੀ ਸ਼ੁਰੂਆਤ ਹੋ ਰਹੀ ਹੈ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅਹ, ਕਈ ਵਾਰ ਟੈਂਡਰ ਲੱਗ ਜਾਂਦਾ, ਸੜਕਾਂ ਬਣ ਜਾਂਦੀਆਂ ਨੇ, ਪਰ ਉਹ ਨਾਲ ਦੇ ਨਾਲ ਦੇ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮਟੀਰੀਅਲ ਘਟ ਘਟੀਆ ਵਰਤਿਆ ਜਾਂਦਾ ਹੈ।
ਦੇਖੋ, ਸਾਡੇ ਨਾਲ ਆਫੀਸਰ ਸਾਹਿਬਾਨ ਖੜੇ ਹੈ, ਇਹਨਾਂ ਨੂੰ ਵੀ ਹਦਾਇਤਾਂ ਹੈ ਔਰ ਖੁਦ ਇਹ ਮੈਂ ਕਹੂੰਗੀ ਵੀ ਜ਼ਿੰਮੇਵਾਰ ਆਫੀਸਰ ਨੇ ਔਰ ਸਰਕਾਰ ਵੱਲੋਂ ਵੀ ਹਦਾਇਤਾਂ ਹੈ ਕਿ ਜਿਹੜੀਆਂ ਸੜਕਾਂ ਬਣਨੀਆਂ, ਇਹ ਨਹੀਂ ਬਣਾਉਣੀ ਵੀ ਜੀ ਸਾਲ ਦੋ ਸਾਲ ਹੀ ਛੇ ਮਹੀਨੇ ਚੱਲਣ। ਇਹ ਸੜਕਾਂ ਵਧੀਆ ਬਣਨਗੀਆਂ ਔਰ ਸੀਐਮ ਸਾਹਿਬ ਨੇ ਪਿੱਛੇ ਜੇ ਵਿਧਾਨ ਸਭਾ 'ਚ ਵੀ ਬੋਲਿਆ ਸੀ ਕਿ ਜਿਹੜਾ ਆਫੀਸਰ ਸੜਕ ਬਣਾਊਗਾ, ਜਿਹਦੀ ਦੇਖ ਰੇਖ 'ਚ ਸੜਕ ਬਣੂਗੀ, ਜੇ ਉਹ ਸੜਕ ਟੁੱਟਦੀ ਹੈ ਤਾਂ ਉਹਨਾਂ ਦੀ ਹੀ ਜ਼ਿੰਮੇਵਾਰੀ ਹੋਊਗੀ। ਤਾਂ ਮੈਂ ਇਹੀ ਕਹੂੰਗੀ, ਸਾਨੂੰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਰਾਜਪੁਰੇ ਦੇ ਸਾਰੇ ਆਫੀਸਰ ਸਾਹਿਬਾਨਾਂ ਤੇ ਕਿ ਵਧੀਆ ਸੜਕ ਬਣੂਗੀ। ਇਹ ਨਹੀਂ ਹੈ ਕਿ ਅੱਗੋਂ ਅੱਗੋਂ ਬਣਦੀ ਜਾਏ, ਪਿੱਛੋਂ ਪਿੱਛੋਂ ਟੁੱਟਦੀ ਜਾਏ, ਜਿਵੇਂ ਕਿ ਪਹਿਲਾਂ ਹੁੰਦਾ ਸੀਗਾ, ਪਰ ਹੁਣ ਸੜਕਾਂ ਸਾਰੀਆਂ ਵਧੀਆ ਸੜਕਾਂ ਬਣਨਗੀਆਂ।
ਮੈਡਮ, ਜਿੱਦਾਂ ਕਿ ਨਲਾਸ ਕੱਟ ਦੀ ਬੜੀ ਮੰਗ ਸੀ ਕਿ ਉਮੀਦ ਤੇ ਲੋਕਾਂ ਨੂੰ ਹੁਣ ਆਸ ਬੱਝ ਚੁੱਕੀ ਹੈ, ਪ- ਸ਼ੁਰੂਆਤ ਹੋ ਚੁੱਕੀ ਹੈ। ਕਦੋਂ ਤੋਂ ਲੱਗਦਾ ਕਿ ਇਹ ਅ, ਸੁਚਾਰੂ ਢੰਗ ਨਾਲ ਸ਼ੁਰੂ ਹੋ ਜਾਏਗਾ?
ਦੇਖੋ, ਮੈਨੂੰ ਉਹਨਾਂ ਨੇ ਦਸੰਬਰ ਤੱਕ ਦਾ ਟਾਈਮ ਦਿੱਤਾ ਸੀ, ਤਾਂ ਸਾਨੂੰ ਉਮੀਦ ਹੈ ਵੀ ਉਦੋਂ ਤੱਕ ਖਿੱਚ ਧੂ ਕੇ ਕੰਮ ਪੂਰਾ ਕਰ ਦੇਣਗੇ। ਉਹਦੇ ਨਾਲ ਵੀ ਸਾਨੂੰ ਬੜੀ ਸਹੂਲਤ ਹੋਊਗੀ, ਕਿਉਂਕਿ ਮੈਂ ਜਿਵੇਂ ਪਿੰਡਾਂ 'ਚ ਜਾਂਦੀ ਹਾਂ, ਲੋਕਾਂ ਨੂੰ ਮਿਲਦੀ ਹਾਂ, ਤਾਂ ਉਹੀ ਕਹਿੰਦੇ ਆ ਕਿ ਜੀ ਇੱਕੇ ਤਾਂ ਮੌਤ ਦਾ ਕੂਆਂ ਸੀ, ਇੱਥੇ ਐਕਸੀਡੈਂਟ ਹੁੰਦੇ ਸੀ। ਮੈਂ ਖੁਦ ਵੀ ਕਈ ਵਾਰ ਐਕਸੀਡੈਂਟ ਹੋਇਆ, ਮੌਤਾਂ ਤੇ ਆਈ ਹਾਂ, ਤਾਂ ਉਦੋਂ ਮਨ ਦੁਖੀ ਹੁੰਦਾ ਸੀ ਵੀ ਕੀ ਅਸੀਂ ਇੱਕ ਰਸਤਾ ਨਹੀਂ ਦੇ ਸਕਦੇ। ਤਾਂ ਉਦੋਂ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਸਤਾਰਾਂ 'ਚ ਮੈਂ ਖੜ ਕੇ ਭੋਲੇ ਬਾਬਾ ਅੱਗੇ ਅਰਦਾਸ ਕੀਤੀ ਸੀ ਕਿ ਹੇ ਭੋਲੇ ਬਾਬਾ, ਤੁਸੀਂ ਇੱਕ ਮੌਕਾ ਦਈਓ, ਕਿਉਂਕਿ ਮੈਨੂੰ ਪਿਛਲੇ ਵਿਧਾਇਕ ਨੇ ਚੈਲੰਜ ਕੀਤਾ ਸੀਗਾ ਕਿ ਜੇ ਤੁਹਾਨੂੰ ਇੰਨਾ ਹੀ ਦੁੱਖ ਹੈ ਤਾਂ ਤੁਸੀਂ ਬਣਵਾ ਲਓ। ਤਾਂ ਮੈਂ ਉੱਥੇ ਖੜ ਕੇ ਭੋਲੇ ਬਾਬਾ ਨੂੰ ਪ੍ਰਾਰਥਨਾ ਕੀਤੀ ਸੀ। ਤੇ ਮੈਂ ਅੱਜ ਧੰਨਵਾਦ ਕਰਦੀ ਹਾਂ, ਸ਼ੁਕਰਗੁਜ਼ਾਰ ਹਾਂ ਭੋਲੇ ਸ਼ੰਕਰ ਜੀ ਦਾ, ਜਿਨ੍ਹਾਂ ਨੇ ਮਿਹਰ ਕੀਤੀ, ਸਾਰੇ rajpura ਹਲਕੇ ਨੇ ਮੈਨੂੰ ਮੌਕਾ ਦਿੱਤਾ ਤੇ ਅੱਜ ਮੈਂ ਆਪਣੇ ਉਹ ਵਾਅਦੇ ਪੂਰੇ ਕਰ ਰਹੀ ਹਾਂ।
ਮੈਡਮ, ਇੱਕ ਨਾ ਰਾਜਪੁਰੇ ਜਿਹੜਾ ਰੇਲਵੇ ਫਲਾਈਓਵਰ ਬਣਿਆ, ਉਹਦੇ ਉੱਪਰ ਨਾ ਹੈਵੀ ਟ੍ਰੈਫਿਕ ਬਹੁਤ ਲੰਘਦੀ ਹੈ ਔਰ ਗਾਰਡ ਰੇਲ ਟੁੱਟੇ ਹੋਏ, ਬੜੀ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ।
ਦੇਖੋ, ਤੁਹਾਨੂੰ ਵੀ ਪਤਾ ਜਿਹੜੇ ਰਸਤਾ ਬਣ ਰਿਹਾ, ਇਸ ਕਰਕੇ ਥੋੜ੍ਹੀਆਂ ਜਿਹੀ ਦਿੱਕਤਾਂ ਹੈਗੀਆਂ, ਥੋੜ੍ਹੇ ਜਿਹੇ ਦਿਨਾਂ ਦੀ ਦਿੱਕਤ ਹੋ ਰਿਹਾ। ਅੱਜ ਅਸੀਂ ਪੀਡੀ ਨਾਲ ਵੀ ਗੱਲ ਕਰੀ ਹੈ ਤੇ ਜਿਹੜੀ ਇਹ ਸੜਕ ਟੁੱਟੀ ਹੋਈ ਹੈ ਵੀ ਉਹ ਵੀ ਜਲਦੀ ਠੀਕ ਕਰਵਾਈ ਜਾਵੇ, ਤਾਂ ਉਹਦੇ ਫਿਰ ਉਹ ਆਪਣੇ ਰਸਤੇ, ਹੈਵੀ ਟ੍ਰੈਫਿਕ ਆਪਣੇ ਰਸਤੇ ਹੋ ਜਾਊਗਾ, ਫਿਰ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ। ਅੱਜ ਜਿਹੜੀ ਸੜਕ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੜਕ ਦਾ ਅੱਜ ਉਦਘਾਟਨ ਕਰਨ ਪਹੁੰਚੇ ਹਾਂ। ਕੁਛ ਚੰਦ ਦਿਨਾਂ 'ਚ, ਇੱਕ ਦੋ ਦਿਨ 'ਚ ਇਹ ਕੰਮ ਸ਼ੁਰੂ ਹੋ ਜਾਏਗਾ ਸੜਕ ਦਾ। ਚਾਰ ਕਿਲੋਮੀਟਰ ਦੀ ਲੰਬਾਈ ਹੈ, ਮੈਂ ਦੱਸਿਆ ਹੀ ਹੈ, ਤੇ ਪੈਂਹਠ ਛਿਆਹਠ ਲੱਖ ਰੁਪਏ ਦਾ ਖਰਚਾ ਆਉਣਾ। ਔਰ ਇਹਦੇ ਨਾਲ ਨਾਲ ਇਹਦੇ 'ਚ ਮੈਂ ਐਡ ਕਰੂੰਗਾ, ਜਿਵੇਂ ਆਪ ਜੀ ਨੇ ਪਿੱਛੇ ਪੁੱਛਿਆ ਸੀ ਵੀ ਕੁਆਲਿਟੀ ਦਾ, ਤਾਂ ਕੁਆਲਿਟੀ ਮੋਨੀਟਰ ਦਾ ਬੜਾ ਵਧੀਆ ਸਿਸਟਮ ਬਣਾਇਆ ਹੋਇਆ ਇਸ ਵਾਰੀ ਸਰਕਾਰ ਨੇ।
ਹੂੰ।
ਵਿੱਚ ਵਿੱਚ ਪੂਰੀ ਚੈਕਿੰਗਾਂ ਨੇ ਇਹਦੀਆਂ ਜੀ। ਔਰ ਖਾਸ ਗੱਲ ਇਹ ਹੈ ਕਿ ਪਹਿਲੀ ਵਾਰੀ ਹੋ ਰਿਹਾ ਇਤਿਹਾਸ ਵੀ ਪੰਜ ਸਾਲ ਦੀ ਮੇਨਟੇਨੈਂਸ ਵਿੱਚ ਹੈ ਜੀ। ਠੇਕੇਦਾਰ ਆਪੇ ਹੀ ਵਧੀਆ ਕੁਆਲਿਟੀ ਬਣਾਊਗਾ, ਕਿਉਂਕਿ ਪੰਜ ਸਾਲ ਉਹਨੇ ਸਾਂਭਣੀ ਵੀ ਹੈ, ਤੇ ਦੂਜੇ ਸਾਲ ਖੱਡਾ ਪੈਂਦਾ, ਤੀਜੇ ਸਾਲ ਖੱਡਾ ਪੈਂਦਾ, ਉਹਨੂੰ ਸਾਂਭਣਾ ਪੈਣਾ। ਇਸ ਕਰਕੇ ਪਹਿਲਾਂ ਹੀ ਵਧੀਆ ਬਣਾ ਕੇ ਜਾਊਗਾ। ਨਹੀਂ ਪਹਿਲਾਂ ਇੱਕ ਸਾਲ ਤੋਂ ਬਾਅਦ ਡਿਫੈਕਟ ਲਾਇਬਿਲਿਟੀ ਫਿਰ ਖਤਮ ਹੋ ਜਾਂਦਾ ਸੀ, ਦੂਜੇ ਸਾਲ ਖੱਡੇ ਪੈਣੇ ਸ਼ੁਰੂ ਹੋ ਜਾਂਦੇ ਸੀ, ਫਿਰ ਫੰਡ ਨਹੀਂ ਹੁੰਦੇ ਸੀ। ਇਹ ਬਹੁਤ ਵਧੀਆ ਉਪਰਾਲਾ ਕਿ ਪੰਜ ਸਾਲ ਦੀ ਮੇਨਟੇਨੈਂਸ ਇਸ ਵਾਰੀ ਅ, ਸਾਰੀਆਂ ਸੜਕਾਂ ਦੇ ਵਿੱਚ ਹੈ। ਔਰ ਖਾਸ ਦੂਜੀ ਚੀਜ਼ ਮੈਂ ਐਡ ਇਹ ਕਰੂੰਗਾ ਕਿ ਆਪਣੇ ਰਾਜਪੁਰੇ ਦੇ ਵਿੱਚ, ਐਮਐਲਏ ਕੰਸਟੀਚੁਐਂਸੀ rajpura 'ਚ ਇੱਕੀ ਕਿਲੋਮੀਟਰ ਸੜਕਾਂ ਬਣਨੀਆਂ ਨੇ ਜੀ, ਔਰ ਅੱਠ ਕਰੋੜ ਛੱਬੀ ਲੱਖ ਰੁਪਏ ਉਹਦੇ ਡਬਲ ਏ ਅਪਰੂਵਲ ਆ ਗਈ। ਇਹਦੇ ਵਾਸਤੇ ਐਮਐਲਏ ਸਾਹਿਬ ਦੇ ਉਪਰਾਲਿਆਂ ਦਾ ਬਹੁਤ ਬਹੁਤ ਹੀ ਅ, ਉਹ ਹੈਗਾ ਕਿ ਰਾਜਪੁਰੇ ਵਾਸਤੇ ਅੱਠ ਕਰੋੜ ਛੱਬੀ ਲੱਖ ਰੁਪਏ ਲੈ ਕੇ ਆਏ ਆ ਇਹ। ਤਾਂ ਇਸ ਵਾਸਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਸਰ, ਇਹ ਜਿਹੜੀ ਸੜਕ ਦੀ ਕਦੋਂ ਤੱਕ ਕੰਪਲੀਟ ਹੋ ਜਾਏ, ਕਦੋਂ ਤੱਕ ਬਣ ਜਾਏਗੀ?
ਇਹਦਾ ਅ, ਤਿੰਨ ਕੁ ਮਹੀਨੇ ਦਾ ਤਾਂ ਟਾਈਮ ਹੁੰਦਾ ਸਰ, ਤਿੰਨ ਮਹੀਨੇ ਚ ਕੰਪਲੀਟ ਕਰਦੇ ਆ। ਕੋਸ਼ਿਸ਼ ਕਰਾਂਗੇ ਕਿ ਸਰਦੀਆਂ ਤੋਂ ਪਹਿਲਾਂ ਪਹਿਲਾਂ ਕਰ ਦਈਏ। ਜੇ ਲੁੱਕ ਦਾ ਕੰਮ ਪੈਂਡਿੰਗ ਵੀ ਰਿਹਾ, ਉਹ ਅਸੀਂ ਫਰਵਰੀ ਮਾਰਚ 'ਚ ਕਰਾਂਗੇ।
ਠੀਕ, thank you.
ਤਿੰਨ ਮਹੀਨੇ। ਬਾਅਦ।